ਜ਼ਿਲ੍ਹਾ ਤਰਨਤਾਰਨ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਪਿੰਡ ਪੰਡੋਰਾ ਗੋਲਾ ਵਿੱਚ ਨੌਜਵਾਨ ਨੂੰ ਘਰੋਂ ਸੱਦ ਕੇ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਯਾਰ ਦੋਸਤਾਂ ਨੇ ਇਸ ਨੂੰ ਸਵੇਰੇ ਚਾਰ ਵਜੇ ਘਰੋਂ ਬੁਲਾਇਆ ਤੇ ਰਸਤੇ 'ਚ ਲਿਜਾ ਕੇ ਗੋਲੀ ਮਾਰ ਦਿੱਤੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ 'ਚ ਕੀ ਗੱਲ ਹੋਈ ਹੈ ਉਹਨਾਂ ਨੂੰ ਨਹੀਂ ਪਤਾ, ਜਦਕਿ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਪੂਰੇ ਮਾਮਲੇ 'ਚ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ, ਜਦਕਿ ਪੁਲਿਸ ਕਾਰਵਾਈ ਦੀ ਗੱਲ ਕਰ ਰਹੀ ਹੈ।
ਗੱਲਬਾਤ ਇਹ ਹੋਈ ਆ ਕਿ ਸਾਨੂੰ ਤੇ ਜਦੋਂ ਪਿੰਡ ਫੋਨ ਗਿਆ ਵਾ ਇੱਥੋਂ ਸਰਦਾਰ ਮੇਜਰ ਸਿੰਘ ਦਾ, ਲੜਕੇ ਦੇ ਫੁੱਫੜ ਦਾ, ਤੇ ਉਹਨਾਂ ਨੇ ਸਾਨੂੰ ਦੱਸਿਆ ਵਾ ਕਿ ਇਦਾਂ ਕਰਕੇ ਗੋਲੀ ਮਾਰ ਕੇ ਤੇ ਉਹ ਨਾਲ ਲਿਆਏ ਆ ਤੇ ਹਸਪਤਾਲ ਜਾ ਕੇ ਤੇ ਪਿੰਡ ਫੋਨ ਕੀਤਾ ਵਾ ਪੰਡੋਰੀ ਉਹਨਾਂ ਨੇ, ਤੇ ਪਿੰਡੋਂ ਗੱਡੀ ਮੰਗਾ ਕੇ ਗੱਡੀ ਵਿੱਚ ਲਿਆ ਕੇ ਤੇ ਉੱਥੇ ਹਸਪਤਾਲ ਜਾ ਕੇ ਬਾਬੇ ਵਾਲੇ ਹਸਪਤਾਲ ਜਾ ਕੇ ਸੁੱਟਤਾ। ਕਾਰਨ ਉਹਨੂੰ ਘਰੋਂ ਆਵਾਜ਼ ਮਾਰੀ ਆ ਚਾਰ ਵਜੇ, ਚਾਰ ਵਜੇ ਆਵਾਜ਼ ਮਾਰ ਕੇ ਲੈ ਗਏ ਆ ਦੋਸਤ ਹੀ ਆ ਇਹਦੇ ਨਾਲ ਫਿਰਨ ਤੁਰਨ ਵਾਲੇ ਮੁੰਡੇ, ਤੇ ਇੱਧਰ ਝਪਾਲ ਵਾਲੇ ਰੋਡ ਤੇ ਖੜ ਕੇ ਕੋਰਟ ਦੇ ਲਾਗੇ ਬੰਨੇ ਜਾ ਕੇ ਕਿਤੇ ਤੇ ਉੱਥੇ ਜਾ ਕੇ ਇਹਨਾਂ ਨੇ ਗੋਲੀ ਦਾ ਨਿਸ਼ਾਨਾ ਬਣਾਤਾ। ਕੋਈ ਪੁਰਾਣੀ ਰੰਜਿਸ਼ ਨਹੀਂ ਇਹਨਾਂ ਦਾ, ਮੁੰਡਿਆਂ ਦਾ ਆਪਸ ਵਿੱਚ ਹੀ ਆਉਣ ਜਾਣ ਮੇਲ ਜੋਲ ਸੀ, ਇਕੱਠੇ ਰਹਿੰਦੇ ਸੀ। ਮੁੰਡੇ ਦਾ ਨਾਂ ਸਤਨਾਮ ਸਿੰਘ ਹੈ ਜੀ, ਪੁੱਤਰ ਬਲਜਿੰਦਰ ਸਿੰਘ, ਉਮਰ ਉਹਦੀ ਹੋਣੀ ਆ ਬਾਈ ਚੌਵੀ ਸਾਲ। ਮੰਗ ਅਸੀਂ ਇਹੋ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਸਖਤ ਦੀ ਸਖਤ ਕਾਰਵਾਈ ਹੋ- ਹੋਣੀ ਚਾਹੀਦੀ ਆ, ਤੇ ਸਾਡਾ ਤੇ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਘਰ ਵਾਲਿਆਂ ਨੂੰ। ਹਾਂਜੀ, ਰਾਤ ਦੀ ਪੁਲਿਸ ਨੇ ਕਾਰਵਾਈ ਕੀਤੀ ਆ, ਪੁਲਿਸ ਮੌਕੇ ਤੇ ਪਹੁੰਚੀ ਆ ਹਸਪਤਾਲ, ਉੱਥੋਂ ਉਹਨਾਂ ਨੇ ਕਾਰਵਾਈ ਕਰਕੇ ਤੇ ਮੁੜ ਕੇ ਝਪਾਲ ਜਾ ਕੇ ਉਹਨਾਂ ਨੂੰ ਬੰਦ ਕੀਤਾ ਵਾ। ਮੌਕੇ ਤੇ ਮੌਕਾ ਵਿਖਾਇਆ ਉਹਨਾਂ ਨੇ ਖੜ ਕੇ ਨਾਲ, ਮੌਕਾ ਵੇਖਣ ਵਾਲੇ ਵੀ ਮਹਿੰਗਾ ਸਿੰਘ ਤੇ ਨਾਲ ਉਹਨਾਂ ਦੇ ਫੁੱਫੜ ਜੀ ਸਤਨਾਮ ਸਿੰਘ ਦੇ ਫੁੱਫੜ ਜੀ ਨਾਲ ਗਏ ਆ, ਜਾ ਕੇ ਮੌਕਾ ਵਿਖਾ ਕੇ ਤੇ ਉੱਥੋਂ ਪੁਲਿਸ ਨੇ ਉਹ ਹੁਣ ਉਹ ਆਪਣੀ ਹਿਰਾਸਤ ਵਿੱਚ ਲਏ ਆ।
ਮੈਂ ਜੀ ਐਸਆਈ ਪਰਮਿੰਦਰ ਸਿੰਘ, ਥਾਣਾ ਝਬਾਲ ਤੋਂ। ਇੱਕ ਪੋਸਟਮਾਰਟਮ ਕਰਾਉਣ ਵਾਸਤੇ ਮੈਨੂੰ ਕ- ਕਾਗਜ਼ ਫਾਈਲ ਮਿਲੀ ਆ। ਪੋਸਟਮਾਰਟਮ ਜਿੰਦਾ ਹੋਣਾ ਹੈ, ਮ੍ਰਿਤਕ ਦਾ ਨਾਂ ਸਤਨਾਮ ਸਿੰਘ ਸਨ of Baljinder Singh, ਵਾਸੀ ਪੰਡੋਰੀ ਗੋਲਾ, ਥਾਣਾ ਸਦਰ ਤਰਨਤਾਰਨ। ਇਹ ਮਾਮਲੇ ਬਾਰੇ ਤਾਂ ਆਈਓ ਸਾਹਿਬ ਦੱਸ ਸਕਦੇ ਆ। ਬਾਕੀ ਇਹਦਾ ਮਰਡਰ ਹੋਇਆ ਰਾਤੀ, ਉਹਦੇ ਸੰਬੰਧ ਜੋ ਰਾਤੀ ਡੈੱਡ ਬੋਡੀ ਇੱਥੇ ਜਮ੍ਹਾਂ ਸੀ, ਉਹਦਾ ਪੋਸਟਮਾਰਟਮ ਕਰਾਉਣ ਆਇਆ ਹੈ। ਹਾਂ, ਗੋਲੀ ਲੱਗੀ ਦੱਸਦੇ ਜੀ, ਬਿਆਨ ਹੋਇਆ ਜੀ, ਇਹਦੇ ਕ- ਕਰਦੇ ਨੇ ਬਿਆਨਾਂ ਤੇ ਪਰਚਾ ਦਰਜ ਹੋਇਆ ਜੀ।
Bureau report, G K R T V. ਜ਼ਿਲ੍ਹਾ ਤਰਨਤਾਰਨ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਪਿੰਡ ਪੰਡੋਰਾ ਗੋਲਾ ਵਿੱਚ ਨੌਜਵਾਨ ਨੂੰ ਘਰੋਂ ਸੱਦ ਕੇ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਯਾਰ ਦੋਸਤਾਂ ਨੇ ਇਸ ਨੂੰ ਸਵੇਰੇ ਚਾਰ ਵਜੇ ਘਰੋਂ ਬੁਲਾਇਆ ਤੇ ਰਸਤੇ 'ਚ ਲਿਜਾ ਕੇ ਗੋਲੀ ਮਾਰ ਦਿੱਤੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ 'ਚ ਕੀ ਗੱਲ ਹੋਈ ਹੈ ਉਹਨਾਂ ਨੂੰ ਨਹੀਂ ਪਤਾ, ਜਦਕਿ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਪੂਰੇ ਮਾਮਲੇ 'ਚ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ, ਜਦਕਿ ਪੁਲਿਸ ਕਾਰਵਾਈ ਦੀ ਗੱਲ ਕਰ ਰਹੀ ਹੈ।
ਗੱਲਬਾਤ ਇਹ ਹੋਈ ਆ ਕਿ ਸਾਨੂੰ ਤੇ ਜਦੋਂ ਪਿੰਡ ਫੋਨ ਗਿਆ ਵਾ ਇੱਥੋਂ ਸਰਦਾਰ ਮੇਜਰ ਸਿੰਘ ਦਾ, ਲੜਕੇ ਦੇ ਫੁੱਫੜ ਦਾ, ਤੇ ਉਹਨਾਂ ਨੇ ਸਾਨੂੰ ਦੱਸਿਆ ਵਾ ਕਿ ਇਦਾਂ ਕਰਕੇ ਗੋਲੀ ਮਾਰ ਕੇ ਤੇ ਉਹ ਨਾਲ ਲਿਆਏ ਆ ਤੇ ਹਸਪਤਾਲ ਜਾ ਕੇ ਤੇ ਪਿੰਡ ਫੋਨ ਕੀਤਾ ਵਾ ਪੰਡੋਰੀ ਉਹਨਾਂ ਨੇ, ਤੇ ਪਿੰਡੋਂ ਗੱਡੀ ਮੰਗਾ ਕੇ ਗੱਡੀ ਵਿੱਚ ਲਿਆ ਕੇ ਤੇ ਉੱਥੇ ਹਸਪਤਾਲ ਜਾ ਕੇ ਬਾਬੇ ਵਾਲੇ ਹਸਪਤਾਲ ਜਾ ਕੇ ਸੁੱਟਤਾ। ਕਾਰਨ ਉਹਨੂੰ ਘਰੋਂ ਆਵਾਜ਼ ਮਾਰੀ ਆ ਚਾਰ ਵਜੇ, ਚਾਰ ਵਜੇ ਆਵਾਜ਼ ਮਾਰ ਕੇ ਲੈ ਗਏ ਆ ਦੋਸਤ ਹੀ ਆ ਇਹਦੇ ਨਾਲ ਫਿਰਨ ਤੁਰਨ ਵਾਲੇ ਮੁੰਡੇ, ਤੇ ਇੱਧਰ ਝਪਾਲ ਵਾਲੇ ਰੋਡ ਤੇ ਖੜ ਕੇ ਕੋਰਟ ਦੇ ਲਾਗੇ ਬੰਨੇ ਜਾ ਕੇ ਕਿਤੇ ਤੇ ਉੱਥੇ ਜਾ ਕੇ ਇਹਨਾਂ ਨੇ ਗੋਲੀ ਦਾ ਨਿਸ਼ਾਨਾ ਬਣਾਤਾ। ਕੋਈ ਪੁਰਾਣੀ ਰੰਜਿਸ਼ ਨਹੀਂ ਇਹਨਾਂ ਦਾ, ਮੁੰਡਿਆਂ ਦਾ ਆਪਸ ਵਿੱਚ ਹੀ ਆਉਣ ਜਾਣ ਮੇਲ ਜੋਲ ਸੀ, ਇਕੱਠੇ ਰਹਿੰਦੇ ਸੀ। ਮੁੰਡੇ ਦਾ ਨਾਂ ਸਤਨਾਮ ਸਿੰਘ ਹੈ ਜੀ, ਪੁੱਤਰ ਬਲਜਿੰਦਰ ਸਿੰਘ। ਉਮਰ ਉਹਦੀ ਹੋਣੀ ਆ ਬਾਈ ਚੌਵੀ ਸਾਲ। ਮੰਗ ਅਸੀਂ ਇਹੋ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਸਖਤ ਦੀ ਸਖਤ ਕਾਰਵਾਈ ਹੋ- ਹੋਣੀ ਚਾਹੀਦੀ ਆ ਤੇ ਸਾਡਾ ਤੇ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਘਰ ਵਾਲਿਆਂ ਨੂੰ। ਹਾਂਜੀ, ਰਾਤ ਦੀ ਪੁਲਿਸ ਨੇ ਕਾਰਵਾਈ ਕੀਤੀ ਆ, ਪੁਲਿਸ ਮੌਕੇ ਤੇ ਪਹੁੰਚੀ ਆ ਹਸਪਤਾਲ, ਉੱਥੋਂ ਉਹਨਾਂ ਨੇ ਕਾਰਵਾਈ ਕਰਕੇ ਤੇ ਮੁੜ ਕੇ ਝਪਾਲ ਜਾ ਕੇ ਉਹਨਾਂ ਨੂੰ ਬੰਦ ਕੀਤਾ ਵਾ। ਮੌਕੇ ਤੇ ਮੌਕਾ ਵਿਖਾਇਆ ਉਹਨਾਂ ਨੇ ਖੜ ਕੇ ਨਾਲ, ਮੌਕਾ ਵੇਖਣ ਵਾਲੇ ਵੀ ਮਹਿੰਗਾ ਸਿੰਘ ਤੇ ਨਾਲ ਉਹਨਾਂ ਦੇ ਫੁੱਫੜ ਜੀ ਸਤਨਾਮ ਸਿੰਘ ਦੇ ਫੁੱਫੜ ਜੀ ਨਾਲ ਗਏ ਆ, ਜਾ ਕੇ ਮੌਕਾ ਵਿਖਾ ਕੇ ਤੇ ਉੱਥੋਂ ਪੁਲਿਸ ਨੇ ਉਹ ਹੁਣ ਉਹ ਆਪਣੀ ਹਿਰਾਸਤ ਵਿੱਚ ਲਏ ਆ।
ਮੈਂ ਜੀ ਐਸਆਈ ਪਰਮਿੰਦਰ ਸਿੰਘ, ਥਾਣਾ ਝਬਾਲ ਤੋਂ। ਇੱਕ ਪੋਸਟਮਾਰਟਮ ਕਰਾਉਣ ਵਾਸਤੇ ਮੈਨੂੰ ਕ- ਕਾਗਜ਼ ਫਾਈਲ ਮਿਲੀ ਆ। ਪੋਸਟਮਾਰਟਮ ਜਿੰਦਾ ਹੋਣਾ ਹੈ, ਮ੍ਰਿਤਕ ਦਾ ਨਾਂ ਸਤਨਾਮ ਸਿੰਘ son of Baljinder Singh, ਵਾਸੀ ਪੰਡੋਰੀ ਗੋਲਾ, ਥਾਣਾ ਸਦਰ ਤਰਨਤਾਰਨ। ਇਹ ਮਾਮਲੇ ਬਾਰੇ ਤਾਂ ਆਈਓ ਸਾਹਿਬ ਦੱਸ ਸਕਦੇ ਆ। ਬਾਕੀ ਇਹਦਾ ਮਰਡਰ ਹੋਇਆ ਰਾਤੀ, ਉਹਦੇ ਸੰਬੰਧ ਜੋ ਰਾਤੀ ਡੈੱਡ ਬੋਡੀ ਇੱਥੇ ਜਮ੍ਹਾਂ ਸੀ, ਉਹਦਾ ਪੋਸਟਮਾਰਟਮ ਕਰਾਉਣ ਆਇਆ ਹੈ। ਹਾਂ, ਗੋਲੀ ਲੱਗੀ ਦੱਸਦੇ ਜੀ, ਬਿਆਨ ਹੋਇਆ ਜੀ, ਇਹਦੇ ਕ- ਕਰਦੇ ਨੇ ਬਿਆਨਾਂ ਤੇ ਪਰਚਾ ਦਰਜ ਹੋਇਆ ਜੀ।
Bureau report, G K R T V.